ਅੱਜ ਮੈਨੂੰ ਅਹਿਸਾਸ ਹੋਇਆ ਕਿ ਦੁਨੀਆ ਦਮੋਹੀ ਆ, ਦਮੋਹੀ। ਸਿਆਣਿਆਂ ਨੇ ਸੱਚ ਕਿਹਾ ਕਿ ਆਰੀ ਨੂੰ ਇੱਕ ਪਾਸੇ ਦੰਦੇ ਆ ਤੇ ਜਹਾਨ ਨੂੰ ਦੋਹੇ ਪਾਸੇ ਦੰਦੇ ਆ। ਅੱਜ ਮੈਂ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਦਊਂਗਾ, ਜਿੰਨੇ ਆ ਤੁਸੀਂ ਸੋਸ਼ਲ ਮੀਡੀਆ ਤੇ ਸਵਾਲ ਕੀਤੇ ਆ, ਜਾਂ ਮੇਰੀਆਂ ਵੀਡੀਓ ਦੇ ਟਰੋਲ ਬਣਾ ਰਹੇ ਹੋ, ਜਾਂ ਤੁਸੀਂ ਕਈ ਲੋਕ ਗਲਤ ਲਿਖ ਰਹੇ ਆ ਮੇਰੀਆਂ ਵੀਡੀਓ ਦੇ ਉੱਪਰ, ਜਾਂ ਕਈ ਸਵਾਲ ਪੁੱਛ ਰਹੇ ਆ, ਸਾਰੇ ਸਵਾਲਾਂ ਦੇ ਜਵਾਬ ਦਊਂਗਾ। ਜੇ ਕੋਈ ਸਵਾਲ ਰਹਿ ਗਿਆ ਹੋਵੇ, ਮੈਨੂੰ ਮੈਸੇਜ ਕਰ ਦਿਓ, ਕਮੈਂਟ ਕਰ ਦਿਓ, ਤੁਹਾਡੇ ਉਹ ਵਾਲੇ ਸਵਾਲ ਦਾ ਜਵਾਬ ਵੀ ਦੇ ਦੂੰ ਮੈਂ ਆਉਣ ਵਾਲੇ ਸਮੇਂ ਦੇ ਵਿੱਚ, ਕੋਈ ਚੱਕਰ ਨਹੀਂ ਹੈਗਾ। ਸੱਚੇ ਆ, ਸਵਾਲਾਂ ਤੋਂ ਨਹੀਂ ਭੱਜਦੇ, ਸਾਰੇ ਸਵਾਲਾਂ ਦੇ ਜਵਾਬ ਦਊਂਗਾ, ਠੀਕ ਆ ਨਾ? ਚਲੋ ਪਹਿਲੇ ਦਿਨ ਤੋਂ ਸ਼ੁਰੂ ਕਰ ਲੈਂਦੇ ਆ। 13 ਤਰੀਕ ਨੂੰ ਜਦੋਂ ਮੋਰਚਾ ਲੱਗਿਆ, ਜਦੋਂ ਮੋਰਚਾ ਲੱਗਿਆ, ਲੋਕਾਂ ਨੇ ਮੇਰਾ ਨਾਂ ਲਿਖ ਲਿਖ ਕੇ ਮੇਰੀਆਂ ਵੀਡੀਓ ਚੱਕ ਚੱਕ ਕੇ ਪਾਉਣੀਆਂ ਸ਼ੁਰੂ ਕਰਤੀਆਂ ਪੋਸਟਾਂ, ਰਫਤਾਰ ਨਹੀਂ ਪਹੁੰਚਿਆ, ਰਫਤਾਰ ਗੱਲਾਂ ਵਾਲਾ, ਫਲਾਨਾ ਧਿਉਂਕਾ। ਹੁਣ ਮੈਂ ਤੁਹਾਨੂੰ ਦੱਸਦਾ ਵੀ 13, 14 ਤੇ 15 ਤਰੀਕ ਨੂੰ ਮੈਂ ਕਿਸਾਨੀ ਧਰਨੇ ਤੇ ਕਿਉਂ ਨਹੀਂ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ 15 ਤਰੀਕ ਨੂੰ ਬਾਈ ਦੀਪ ਸਿੱਧੂ ਦੀ ਬਰਸੀ ਹੁੰਦੀ ਆ, ਸ਼ਹੀਦੀ ਜੋੜ ਮੇਲਾ ਹੁੰਦਾ। ਤੇ 13 ਤੇ 14 ਤਰੀਕ ਨੂੰ ਮੈਂ ਪਿੰਡ ਚੌਂਕੀ ਮਾਨ, ਤੁਸੀਂ ਬਾਈ ਦੀਪ ਸਿੱਧੂ ਦੇ ਭਰਾ ਤੋਂ ਪੁੱਛ ਸਕਦੇ ਹੋ ਮੈਂ ਕਿੱਥੇ ਸੀ। ਮੈਂ ਪਿੰਡ ਚੌਂਕੀ ਮਾਨ ਸੀ, ਕਿਉਂਕਿ 15 ਤਰੀਕ ਨੂੰ ਬਾਈ ਦੀਪ ਸਿੱਧੂ ਦਾ ਸ਼ਹੀਦੀ ਜੋੜ ਮੇਲਾ ਸੀ, ਉਹਦੀਆਂ ਮੈਂ ਤਿਆਰੀਆਂ ਕਰਾ ਰਿਹਾ ਸੀ। 15 ਤਰੀਕ ਨੂੰ ਮੈਂ ਪਿੰਡ ਚੌਂਕੀ ਮਾਨ ਬਾਈ ਦੀਪ ਸਿੱਧੂ ਦੀ ਬਰਸੀ ਤੇ, ਉਸ ਤੋਂ ਬਾਅਦ 16 ਤਰੀਕ ਨੂੰ ਮੈਂ ਸਿੱਧਾ ਕਿਸਾਨੀ ਧਰਨੇ ਦੇ ਉੱਪਰ ਪਹੁੰਚਿਆ। ਠੀਕ ਆ ਜੀ, ਆਹ ਤੁਹਾਡੇ ਪਹਿਲੇ ਸਵਾਲ ਦਾ ਜਵਾਬ ਆ ਜਿਹੜਾ ਤੁਸੀਂ ਪੁੱਛਦੇ ਸੀ ਕਿ 13, 14 ਤੇ 15 ਤਰੀਕ ਨੂੰ ਰਫਤਾਰ ਕਿੱਥੇ ਸੀ। ਇੱਥੇ ਹੁਣ ਇੱਕ ਗੱਲ ਹੋਰ ਦੇਖਿਓ ਤੁਸੀਂ, ਮੈਂ ਤਾਂ ਹੁਣ ਬਾਈ ਦੀਪ ਸਿੱਧੂ ਦੀ ਬਰਸੀ ਦੇ ਉੱਪਰ ਪਹੁੰਚ ਗਿਆ ਉੱਥੇ 13, 14, 15 ਤਰੀਕ ਨੂੰ ਮੈਂ ਤਾਂ ਉੱਥੇ ਹੀ ਸੀ ਪਿੰਡ ਚੌਂਕੀ ਮਾਨ। ਮੈਂ ਪਹੁੰਚਿਆ, ਫਿਰ ਕਈ ਲੋਕਾਂ ਨੇ ਸਵਾਲ ਕੀਤਾ, ਕਹਿੰਦੇ ਬਾਈ ਜੇ ਤੂੰ ਦੀਪ ਸਿੱਧੂ ਨੂੰ ਪਿਆਰ ਕਰਦਾ ਹੁੰਦਾ, ਉਹਦੀ ਸੋਚ ਦੇ ਮੁਤਾਬਕ, ਕਹਿੰਦੇ ਤੂੰ 13 ਤਰੀਕ ਨੂੰ ਕਿਸਾਨੀ ਮੋਰਚੇ ਤੇ ਹੁੰਦਾ। ਛੱਡਦੇ ਕਿਸੇ ਪਾਸੇ ਨਹੀਂ ਲੋਕ, ਤੁਸੀਂ ਦੇਖੋ ਅੱਗੇ। ਮੈਂ ਕਿਹਾ ਜੀ ਠੀਕ ਆ। ਫਿਰ ਮੈਂ ਉਹਨਾਂ ਨੂੰ ਸਵਾਲ ਕੀਤਾ, ਮੈਂ ਕਿਹਾ ਜੇ ਇਹੀ ਗੱਲ ਆ, ਲੱਖਾ ਤੇ ਭਾਨਾ ਇਹ ਬਾਈ ਦੀਪ ਸਿੱਧੂ ਦੀ ਬਰਸੀ ਤੇ ਨਹੀਂ ਆਏ, ਇਹ ਤਾਂ ਕਿਸਾਨੀ ਧਰਨੇ ਤੇ ਹੀ ਸੀ, ਫਿਰ ਤੁਸੀਂ ਉਹਨਾਂ ਨੂੰ ਸਵਾਲ ਕਰੀ ਜਾਂਦੇ ਹੋ ਕਿ ਉਹ ਦੀਪ ਸਿੱਧੂ ਦੀ ਬਰਸੀ ਤੇ ਕਿਉਂ ਨਹੀਂ ਪਹੁੰਚੇ? ਜੇ ਮੈਂ ਪਹੁੰਚ ਗਿਆ, ਫੇਰ ਤੁਸੀਂ ਕਹਿ ਰਹੇ ਹੋ ਵੀ ਦੀਪ ਸਿੱਧੂ ਦੀ ਸੋਚ ਮੁਤਾਬਕ ਤੂੰ ਉੱਧਰ ਜਾਂਦਾ। ਦੇਖੋ ਤੁਸੀਂ, ਛੱਡਦੇ ਕਿਸੇ ਪਾਸੇ ਨਹੀਂ ਲੋਕ, ਜੀਣ ਇਹਨਾਂ ਨੇ ਕਿਸੇ ਪਾਸੇ ਨਹੀਂ ਦੇਣਾ, ਨਾ ਆਪ ਕੁਛ ਕਰਨਾ, ਨਾ ਦੂਜੇ ਨੂੰ ਕਰਨ ਦੇਣਾ।
ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ, ਹੁਣ ਜਿਹੜੀਆਂ ਵੀ ਮੈਂ ਗੱਲਾਂ ਕਹੂੰਗਾ, ਨਾ ਤਾਂ ਮੈਂ ਦੀਪ ਸਿੱਧੂ ਦੇ ਨਹੁੰ ਵਰਗਾ, ਨਾ ਮੂਸੇ ਵਾਲੇ ਦੇ, ਨਾ ਕਿਸੇ ਹੋਰ ਦੇ, ਜਿੰਨਿਆਂ ਦੀਆਂ ਵੀ ਮੈਂ ਤੁਹਾਨੂੰ ਹੁਣ ਉਦਾਹਰਨਾਂ ਦੇਣੀਆਂ ਨੇ। ਸਾਡੇ ਲੋਕਾਂ ਨੂੰ ਨਾ ਕਈ ਬੰਦੇ ਸਫਾਈਆਂ ਦਿੰਦੇ ਦਿੰਦੇ ਹੀ ਜਹਾਨ ਛੱਡ ਗਏ, ਪਰ ਇਹਨਾਂ ਨੇ ਯਕੀਨ ਨਹੀਂ ਕੀਤਾ ਕਿਸੇ ਤੇ। ਅੱਜ ਮੇਰੀਆਂ ਵੀਡੀਓ ਪਾਈ ਜਾਂਦੇ ਆ ਚੱਕ ਚੱਕ ਕੇ, ਜਿਹਦੇ ਦਿਲ 'ਚ ਜੋ ਆਉਂਦਾ ਉਹ ਮੈਨੂੰ ਕਹੀ ਜਾਂਦਾਗਾ, ਆਏ ਆ ਜੀ ਫਲਾਨਾ ਧਿਉਂਕਾ Raftar rai 21 ਨੂੰ ਕਿੱਥੇ ਸੀ। ਤੁਸੀਂ ਸ਼ੰਭੂ ਜਾਓ, ਜਾ ਕੇ ਉੱਥੇ ਬੰਦਿਆਂ ਨੂੰ ਪੁੱਛੋ ਵੀ Raftar rai 21 ਨੂੰ ਕਿੱਥੇ ਸੀ, ਉਹ ਤੁਹਾਨੂੰ ਜਵਾਬ ਦੇਣਗੇ ਵੀ Raftar rai ਕਿੱਥੇ ਸੀ। ਹੁਣ ਘਰੇ ਰਜਾਈਆਂ 'ਚ ਪਿਆਂ ਨੂੰ ਥੋੜੀ ਪਤਾ ਲੱਗਣਾ ਵੀ ਰਫਤਾਰ ਕਿੱਥੇ ਸੀ ਕਿੱਥੇ ਨਹੀਂ। ਇੱਕ ਕਹਿੰਦਾ ਜੀ ਜੇ ਰਫਤਾਰ ਸ਼ੰਭੂ ਸੀ ਉੱਥੇ ਜਾ ਕੇ ਲਾਈਵ ਕਿਉਂ ਨਹੀਂ ਹੋਇਆ, ਵੀਡੀਓ ਬਣਾ ਕੇ ਕਿਉਂ ਨਹੀਂ ਦਿਖਾਈ? ਲੈ ਦੱਸ। ਪਹਿਲੀ ਗੱਲ ਤਾਂ ਇਹ ਉੱਥੇ ਨੈੱਟ ਨਹੀਂ ਚੱਲਦਾ। ਦੂਜੀ ਗੱਲ, ਜੇ ਮੈਂ ਉੱਥੇ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਰੱਖਦਾ ਫੇਰ ਤੁਸੀਂ ਕਹਿਣਾ ਸੀ ਵੀ Raftar rai video ਬਣਾਉਣ ਗਿਆ। ਜੇ ਮੈਂ ਵੀਡੀਓ ਬਣਾ ਕੇ ਨਹੀਂ ਪਾਈ ਫੇਰ ਤੁਸੀਂ ਕਹਿਣੇ ਹੋ ਵੀ Raftar rai ਉੱਥੇ ਪਹੁੰਚਿਆ ਨਹੀਂ। ਹੁਣ ਦੁਨੀਆ ਦਾ ਕੋਈ ਮੂੰਹ ਥੋੜੀ ਫੜ ਸਕਦਾ। ਹੁਣ ਜਿਹਨੇ ਮੇਰੇ 'ਚ ਕਮੀਆਂ ਦੇਖਣੀਆਂ, ਜਿਹਨੇ ਹੁਣ ਠਾਣ ਹੀ ਲਿਆ ਵੀ ਅਸੀਂ ਰਫਤਾਰ ਨੂੰ ਗਲਤ ਕਹਿਣਾ, ਹੁਣ ਉਹਨਾਂ ਦਾ ਮੈਂ ਕੀ ਕਰ ਸਕਦਾ? ਚਲੋ ਮੈਨੂੰ ਤਾਂ ਦੁਨੀਆ ਹਜੇ ਕੁਛ ਵੀ ਮਾੜਾ ਨਹੀਂ ਕਹਿੰਦੀ। ਦੀਪ ਸਿੱਧੂ ਬਾਈ ਦਾ ਦੇਖ ਲਓ ਤੁਸੀਂ ਕੀ ਹਾਲ ਕੀਤਾ ਸੀ ਇਹਨਾਂ ਲੋਕਾਂ ਨੇ। ਚਲੋ ਮੇਰਾ ਤਾਂ ਉਹ ਹੱਦ ਤੱਕ ਲੋਕ ਵਿਰੋਧ ਵੀ ਨਹੀਂ ਕਰਦੇ, ਉਹਨਾਂ ਤਾਂ ਮੈਨੂੰ ਮਾੜਾ ਵੀ ਨਹੀਂ ਕਹਿੰਦੇ ਜਿੰਨਾ ਇਹਨਾਂ ਨੇ ਦੀਪ ਸਿੱਧੂ ਨੂੰ ਕਿਹਾ। ਦੀਪ ਸਿੱਧੂ ਨੂੰ ਇਹਨਾਂ ਲੋਕਾਂ ਨੇ ਜੀਣ ਜੋਗਾ ਨਹੀਂ ਛੱਡਿਆ ਉਸ ਸਮੇਂ। ਕਦੇ ਕਹਿੰਦੇ ਜੀ ਇਹ ਫਲਾਨਾ, ਕਦੇ ਫਲਾਨਾ, ਪਤਾ ਨਹੀਂ ਕਿੰਨੀਆਂ ਕਿੰਨਾਂ ਨੇ ਤੋਹਮਤਾਂ ਲਾਈਆਂ। ਇੱਥੋਂ ਤੱਕ ਗਿਰ ਗਏ ਸੀ ਕਿ ਪਲਟੀਨਾ ਲੈ ਕੇ ਦੀਪ ਸਿੱਧੂ ਨੂੰ ਇਹਨਾਂ ਨੇ ਭਜਾਇਆ ਉੱਥੋਂ। ਜਿਹੜੇ ਅੱਜ ਪੋਸਟਾਂ ਪਾਉਂਦੇ ਆ, ਸੁਣ ਲਓ ਮੇਥੋਂ ਹੁਣ, ਜਿਗਰਾ ਰੱਖਿਓ ਸੁਣਨ ਦਾ। ਦੀਪ ਸਿੱਧੂ ਨੂੰ ਭਜਾਇਆ ਇਹਨਾਂ ਨੇ, ਫਿਰ ਵੀਡੀਓ ਬਣਾਈਆਂ ਕਿ ਦੀਪ ਸਿੱਧੂ ਤਾਂ ਭੱਜ ਗਿਆ ਜੀ, ਦੀਪ ਸਿੱਧੂ ਤਾਂ ਭੱਜ ਗਿਆ ਜੀ। ਆਹ ਦੇਖ ਲਓ ਤੁਸੀਂ, ਦੀਪ ਸਿੱਧੂ ਤੇ ਇਲਜ਼ਾਮ ਲਾਏ ਸੀ ਇਹਨਾਂ ਨੇ ਕਿ ਦੀਪ ਸਿੱਧੂ ਨੇ ਪੁੱਤ ਮਰਾਤੇ। ਇੱਥੋਂ ਤੱਕ ਇਹਨਾਂ ਨੇ ਗੱਲਾਂ ਕਹੀਆਂ ਸੀ। ਜਿਹੜੇ ਬੰਦਿਆਂ ਨੇ ਗੱਲਾਂ ਕਹੀਆਂ ਤੁਹਾਨੂੰ ਵੀ ਪਤਾ ਸਾਰਿਆਂ ਦਾ। ਤੇ ਉਹ ਬੰਦੇ ਕੌਣ ਆ? ਉਹ ਤੁਹਾਡੇ ਵਰਗੇ ਲੋਕ ਹੀ ਆ, ਜਿਨ੍ਹਾਂ ਦਾ ਕੰਮ ਹੁੰਦਾ ਲੱਤਾਂ ਖਿੱਚਣੀਆਂ, ਜਿਨ੍ਹਾਂ ਦਾ ਕੰਮ ਹੁੰਦਾ ਲੱਤਾਂ ਖਿੱਚਣੀਆਂ। ਤੇ ਜਦੋਂ ਦੀਪ ਸਿੱਧੂ ਜਹਾਨ ਛੱਡ ਗਿਆ ਫੇਰ ਕਹਿੰਦੇ ਬੰਦਾ ਹੀ ਬਹੁਤ ਚੰਗਾ ਸੀ।
ਵੀ ਤੁਸੀਂ ਜਿਉਂਦੇ ਜੀ ਬੰਦੇ ਦੀ ਕਦਰ ਕਰ ਲਓ। ਫਿਰ ਅਗਲੀ ਗੱਲ ਆ ਜਾਂਦੇ ਆਪਾਂ, ਸਿੱਧੂ ਮੂਸੇਵਾਲਾ ਲੈ ਲਓ। ਜਦੋਂ ਬੰਦਾ ਜਿਉਂਦਾ ਸੀ ਕੀ ਕੁਛ ਨਹੀਂ ਕਹਿੰਦੇ ਸੀ। ਇੱਕ ਪਾਸੇ ਮੂਸੇ ਵਾਲੇ ਦੀ ਫੋਟੋ ਲਾਉਂਦੇ ਸੀ, ਦੂਜੇ ਪਾਸੇ ਕਿਸੇ ਜਾਨਵਰ ਦੀ ਫੋਟੋ ਲਾ ਲਾ ਚਲਾਉਂਦੇ ਹੁੰਦੇ ਸੀ ਕਿ ਸਿੱਧੂ ਮੂਸੇਵਾਲੇ ਦਾ ਮੂੰਹ ਤਾਂ ਆਏਂ ਆ ਜੀ, ਉਵੇਂ ਆ ਜੀ, ਫਲਾਨਾ ਧਿਉਂਕਾ। ਮੂਸੇ ਵਾਲੇ ਨੂੰ ਕਿੰਨਾ ਮਾੜਾ ਬੋਲਿਆ ਜਿਉਂਦੇ ਜੀ। ਤੇ ਜਦੋਂ ਜਹਾਨ ਛੱਡ ਗਿਆ, ਕਹਿੰਦੇ ਜੀ ਬੰਦਾ ਹੀ ਬਹੁਤ ਚੰਗਾ ਸੀ। ਹੁਣ ਚਲੋ, ਜਿਹੜੇ ਹੁਣ ਮੇਰੇ ਭਰਾ ਮੈਨੂੰ ਪਿਆਰ ਕਰਦੇ ਸੀ, ਉਹਨਾਂ ਨੇ ਵੀਡੀਓ ਬਣਾਈਆਂ ਮੇਰੀਆਂ ਉੱਥੇ ਸ਼ੰਭੂ ਤੇ, ਉਹ ਚਲੋ ਵਾਇਰਲ ਕੀਤੀਆਂ ਦੋ ਤਿੰਨ ਬੰਦਿਆਂ ਨੇ। ਮੈਂ ਉਹਨਾਂ ਵੀਡੀਓ ਦੇ ਥੱਲੇ ਕਮੈਂਟ ਪੜ੍ਹੇ, ਕੀ ਲਿਖਿਆ ਸੀ ਉੱਥੇ? ਕਹਿੰਦੇ ਮਰਿਆ ਕਿਉਂ ਨਹੀਂ? ਚਲੋ, ਜੇ ਮੇਰੇ ਮਰਨ ਦੇ ਨਾਲ ਪੰਜਾਬ ਦਾ ਭਲਾ ਹੁੰਦਾ, ਮੇਰੇ ਤੁਸੀਂ ਆ ਕੇ ਗੋਲੀ ਮਾਰ ਜਾਓ। ਹੁਣ ਮੈਨੂੰ ਤੁਸੀਂ ਆਏਂ ਦੱਸੋ, ਮੈਂ ਤੁਹਾਨੂੰ ਕਿੱਥੇ ਕਿੱਥੇ ਸਫਾਈਆਂ ਦੇਵਾਂ? ਬਾਕੀ ਵਿਰੋਧ ਵੀ ਉਸੇ ਬੰਦੇ ਦਾ ਹੁੰਦਾਗਾ ਜਿਹਦੇ 'ਚ ਜੁਰਤ ਹੁੰਦੀ ਆ। ਆ ਜਣੇ ਖਣੇ ਦਾ ਤਾਂ ਵਿਰੋਧ ਵੀ ਨਹੀਂ ਹੁੰਦਾ। ਆ ਜਿਹੜੇ ਰਜਾਈਆਂ 'ਚ ਪਏ, ਜਿਨ੍ਹਾਂ ਨੇ ਬਸ ਪੋਸਟਾਂ ਜੀਆਂ ਪਾਉਣੀਆਂ ਹੁੰਦੀਆਂ ਲਿਖ ਕੇ, ਜਾਂ ਜਿਨ੍ਹਾਂ ਨੇ ਮਾੜੇ ਕਮੈਂਟ ਕਰਨੇ ਹੁੰਦੇ ਆ, ਇਹਨਾਂ ਨੂੰ ਆਪ ਨੂੰ ਤਾਂ ਕੋਈ ਪੁੱਛਦਾ ਨਹੀਂਗਾ। ਚਲੋ ਵਿਰੋਧ ਇਹਨਾਂ ਦਾ ਕੀ ਹੋਣਾਗਾ, ਇਹਨਾਂ ਨੂੰ ਤਾਂ ਗਵਾਂਢੀ ਨਹੀਂ ਜਾਣਦੇ ਹੁੰਦੇ ਵੀ ਸਾਡੇ ਸਾਹਮਣੇ ਘਰੇ ਵੀ ਕੋਈ ਹਸਤੀ ਰਹਿੰਦੀ ਆ। ਇਹੋ ਜਿਹੇ ਬੰਦੇ ਹੁੰਦੇ ਆ ਉਹ। ਜੇ ਕੋਈ ਹੋਰ ਸਵਾਲ ਹੋਵੇ, ਉਹ ਤੁਸੀਂ ਮੈਨੂੰ ਪੁੱਛ ਲਿਓ, ਆ ਕਮੈਂਟ ਕਰ ਦਿਓ, ਆਹ ਮੈਸੇਜ ਕਰ ਦਿਓ ਮੈਨੂੰ, ਕੋਈ ਗੱਲ ਨਹੀਂ, ਸਾਰੇ ਸਵਾਲਾਂ ਦੇ ਜਵਾਬ ਦੇ ਦਾਂਗੇ ਤੁਹਾਡਿਆਂ ਦੇ। ਕਿਤੇ ਭੱਜ ਨਹੀਂ ਚੱਲੇ, ਇੱਥੇ ਹੀ ਆ ਮੈਂ, ਇੱਥੇ ਹੀ ਆ, ਕੋਈ ਗੱਲ ਨਹੀਂ ਹੈਗੀ। ਤੇ ਬਾਕੀ ਅਖੀਰਲੀ ਬੇਨਤੀ ਮੈਂ ਇਹੀ ਕਰਨੀ ਆ ਵੀ ਜਿਉਂਦੇ ਬੰਦੇ ਦੀ ਕਦਰ ਕਰ ਲਿਆ ਕਰੋ, ਮਰਨ ਤੋਂ ਬਾਅਦ ਬਰਸੀਆਂ ਤੇ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਬੰਦਾ ਜਹਾਨ ਛੱਡ ਜਾਂਦਾ ਨਾ, ਉਦੋਂ ਬਾਅਦ ਚ ਉਹਦਾ ਹਰੇਕ ਹੀ ਕਹਿ ਦਿੰਦਾ ਵੀ ਬੰਦਾ ਚੰਗਾ ਸੀ। ਜਿਉਂਦੇ ਜੀ ਬੰਦੇ ਦੀ ਕਦਰ ਕਰਨੀ ਸਿੱਖੋ, ਲੱਤਾਂ ਨਾ ਖਿੱਚਿਆ ਕਰੋ ਆਪਦਿਆਂ ਦੀਆਂ, ਸਾਥ ਦਿਆ ਕਰੋ। ਚਲੋ ਵਿਚਾਰਕ ਮਤਭੇਦ ਹੁੰਦੇ ਆ, ਇਹਦਾ ਮਤਲਬ ਇਹ ਨਹੀਂ ਕਿ ਆਪਾਂ ਵੀ ਠਾਣ ਹੀ ਲੈਣਾ ਵੀ ਉਹ ਬੰਦੇ ਦਾ ਆਪਾਂ ਵਿਰੋਧ ਹੀ ਕਰੀ ਜਾਣਾ। ਵਿਚਾਰਕ ਮਤਭੇਦ ਹੁੰਦੇ ਆ, ਕਮੀਆਂ ਮੇਰੇ 'ਚ ਬਥੇਰੀਆਂ ਹੋਣਗੀਆਂ, ਕੋਈ ਗੱਲ ਨਹੀਂ, ਦੂਰ ਕਰ ਲਾਂਗੇ, ਪਰ ਮੇਰਾ ਵੀਰ ਆਏਂ ਲੱਤਾਂ ਨਾ ਖਿੱਚਿਆ ਕਰੋ। ਹੋਰ ਕੋਈ ਸਵਾਲ ਹੋਇਆ ਉਹ ਵੀ ਦੱਸ ਦਿਓ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।